તો રસ્ટડીંગ કરતો છે ચાલની બલાવો મને મુલાકાત કરતો કોઈ ઈ ઇને સરકારી કો કોઈ બેઠક ગલ કર દે દે હાજી કોઈ હોય કે થોડા કોઈ મજદસી બેરે ઓફસર આયો બેઠકે ગલ કરો મેં તી પશાન દસ હા બેઠકે ગલ કરો નો નો ધીસ ઇઝ નો ઓર ધ વે ઇન્વેસ્ટિગેશન નો નો ધીસ ઇઝ ગ્યોર ઇસ થોટ ધ વે ગ્યોર ઇ થોટ ધ ગ્યોર પ્રેસ પાસિંગ ઇન ટુ માય હાઉસ you are trespassing into गो my house that's no no tusi aaye authority nal ek minute bhej diya ji pehla tusi aap di introduction to video banaya pcc wale nu bula sakda unna nu sare channel nu bula lo ji sare channel nu bula lo tusi security in charge tusi mainu gall gall karo ji main itthe in charge ha mera tusi mere naal gall karo mainu don't ek maar gall dassa ji ਡੋਨਟ ਕਮ ਐਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਧੱਕੇ ਨਾਲ ਤੁਸੀਂ ਯੂ ਆਰ ਬਾਰਜਿੰਗ ਇਨ ਟੂ ਮਾਈ ਹਾਊਸ ਮੈਂ ਕਮਰੇ 'ਚ ਬੈਠੇ ਆ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾਲ ਮਜੀਠੀਏ ਨੂੰ ਕੋਈ ਅਸਰ ਨਹੀਂ ਲੈਕਚਰ ਨਾ ਕਰੋ ਤੁਸੀਂ ਲੈਕਚਰ ਨਾ ਮੈਂ ਸਿਰਫ ਉਹਨਾਂ ਦੀ ਮਹਿਕੀਨ ਸੀ ਮੈਨੂੰ ਲੋਕ ਮੇਰੇ ਨਾਲ ਆਇਆ ਹੋਗਾ ਯੂ ਜੀ ਉਦੋਂ ਹੀ ਟੋਡਾ ਕਿ ਮੈਂ ਐਸਲੀ ਯੂਨੀਵਰਸਿਟੀ ਤੋਂ ਜੋ ਹੂ ਆਰ ਯੂ ਟੈਲ ਮੀ ਆਨਟ੍ਰੋਡਕਸ਼ਨ ਮੈਂ ਆ ਤੁਸੀਂ ਵਰਤੀ ਚ ਨਹੀਂ ਲਾਈਨਸਵਾਰ ਦੇ ਬਿਜ਼ਨਸ ਵੀ ਕੋਲ ਹੋ ਤੁਸੀਂ ਹਾਂ ਡੀਐਸਪੀ ਇਨ ਦਾ ਬਰਡ ਜੋ ਮੈਂ ਅੰਦਰ ਆਇਆ ਹਾਂ ਉਹ ਮੈਂ ਦੱਸਦਾ ਹਾਂ ਬਿਲਕੁਲ ਗੱਲ ਹੈ ਤੁਹਾਨੂੰ ਤੁਸੀਂ ਵਰਤੀ ਚ ਆਓ ਤੁਸੀਂ ਪ੍ਰਾਈਵੇਟ ਰੈਸ ਚ ਆ ਕੇ ਕੋ ਕੋਗਾ ਮੈਂ ਡੀਐਸਪੀ ਜਾਂ ਮੈਂ ਐਸਪੀ ਆ ਤੁਹਾਡੇ ਕੋਲ ਕਿਤਾ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰੇ ਨੂੰ ਪਤਾ ਅਸੀਂ 10 ਵਜੇ ਦੱਸੋ ਨਾ ਤੁਸੀਂ ਤਾਂ ਦੱਸ ਹੀ ਨਹੀਂ ਰਹੇ ਇੱਦਾਂ ਧੱਕੇ ਤੇ ਆ ਕੇ ਤੁਸੀਂ ਮੈਨੂੰ ਗੱਲ ਦੱਸੋ ਬੱਸ ਸੈਕਿੰਡ ਯੂ ਹੈਵ ਕਮ ਟੂ ਮਾਈ ਹਾਊਸ ਮੈਂ ਘਰੇ ਬੈਠਿਆ ਆ ਰਾਮਨਾਥ ਲੋਕਾਂ ਨੂੰ ਮਿਲ ਰਿਹਾ ਮੇਰੇ ਸਰਪੰਚ ਆ ਰਿਹਾ ਤੁਸੀਂ ਧੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਕੀ ਤੁਸੀਂ ਤੁਸੀਂ ਮੇਰੀ ਗੱਲ ਧੱਕੇ ਨਾਲ ਨਾ ਵਰਦੀ ਚ ਧੱਕੇ ਨਾਲ ਆ ਗਏ ਆ ਕਿੰਨੇ ਮੁਲਾਜ਼ਮ ਹੈ ਜੀ ਖੁੱਡੇ ਨਾਲ ਦੱਸਿਓ ਮਟਰਜ ਇੱਥੇ ਕੀ ਕਰ ਰਹੇ ਜੀ ਧੱਕਾ ਕਰਦੇ ਨਹੀਂ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਕੋਪਰੇਟ ਕਰੋਗੇ ਤੁਸੀਂ ਮੈਂ ਆਪ ਹੈ ਬਹਿਤੋ ਕੰਮੇਰੀਕਲ ਸੋਲਿੰਗ ਦੇਖੋ ਤੁਸੀਂ ਬਹਿਤੋ ਕੈਮਰੇ ਦੇ ਵਿੱਚ ਨਹੀਂ ਤੁਸੀਂ ਆਪ ਸਭ ਕੁਝ ਰਿਕਾਰਡ ਹੋਉਂਦੀ ਕੈਮਰੇ ਚ ਅਸੀਂ ਆਪਣਾ ਵੀ ਰਿਕਾਰਡ ਹੋਣਾ ਰਿਕਾਰਡ ਹੋ ਤੁਹ ਸਭ ਰਿਕਾਰਡ ਹੋ ਤੁਸੀਂ ਕੋਈ ਇੱਕ ਦੋ ਬੰਦੇ ਕਰਦੇ ਨੇ ਜਿਹਨੂੰ ਉਹ ਸਭ ਰਿਕਾਰਡ ਹੋਵੇ ਤੁਹਾਡਾ ਵੀ ਸੂਟ ਇਥੇ ਤੇ ਸਾਰੀ ਨਾ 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 ਤੁਹੇ ਥ੍ਰੈਟ ਤਾਂ ਤੁਸੀਂ ਤਾਂ ਕਰ ਕੀ ਰਹੇ ਹੋ ਪੂਰੀ ਸਾਰੇ ਨੌਨ ਵਰਦੀ ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰੇ ਸਾਡੀ ਵੀਡੀਓ ਬਣਾ ਮੇਰਾ ਇੱਥੇ ਫੋਟੋ ਖਾ ਇੱਥੇ ਬਣਾ ਵੀਡੀਓ ਨੂੰ ਬਣਾ ਸਾਰੀ ਪ੍ਰਕਿਰਿਆ ਤੋਂ ਵਿਗਨ ਫੋਨ ਦੇ ਖਿਲਾਫ ਇਹਨਾਂ ਨੂੰ ਉਹ ਤੁਸੀਂ ਜਿਹੜਾ ਵਿਗਨ ਪਾ ਤੁਸੀਂ ਵਿਗਨ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾਂ ਤਬਰਦੀ ਨਹੀਂ ਤੁਹਾਡੇ ਚ ਆਹ ਕੌਣ ਸੀ ਤੂੰ ਸੀ ਸਰ ਮੈਂ ਇੰਸਟ੍ਰਕਟਰ ਤੁਹਾਡੀ ਵਰਦੀ ਕਿੱਥੇ ਜੀ ਬਿਜ਼ਨਸ ਹਰਦੀ ਵਰਦੀ ਤੁਸੀਂ ਕੀ ਆ ਜੀ ਡੈਕਟਰ ਜੀ ਆ ਤੁਸੀਂ ਕੀ ਹੋਣਾ ਜੀ ਤੁਸੀਂ ਕੌਣ ਜੀ ਤੁਸੀਂ ਜੀ ਡੀਐਸਪੀ ਵਿੱਚ ਤੇ ਹੋ ਹੈ ਅੋਰ ਕੌਣ ਆ ਜੀ ਇੱਥੇ ਆ ਬੰਦੇ ਇੰਨੇ ਮਗਰ ਘੁੰਮਤੇ ਮੇਰਾ ਕਿੱਕੇ ਐ ਫੋਨ ਆ ਗਿਆ ਜੀ ਮੈਂ ਡੀਐਸਪੀ ਵਿਜਨ ਨਾਲ ਗੱਲ ਕਰਾ ਅੱਛਾ ਇੱਥੇ ਜੀ ਚਲੋ ਬਹੁਤ ਹੋ ਗਿਆ ਸਰਦਾ ਸਰਦਾ ਜੀ ਤੁਸੀਂ ਤੁਸੀਂ ਕੋਣ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਮੇਰੇ ਘਰ ਆਇਆ ਜੀ ਮੇਰੇ ਘਰ ਆਇਆ ਜੀ ਮੇਰੇ ਲਾਇਆ ਜੀ ਰਿਪੋਰਟਰ ਨਹੀਂ ਸਰ ਪਲੀਜ਼ ਕੋਲ ਥੈਂਕ ਯੂ ਆਰ ਨਾਟ ਕੋਆਪਰੇਟਿੰਗ ਯੂ ਆਰ ਸੀਕਾਉਟ ਯੂ ਆਰ ਸੀਕਾਉਟ ਯੂ ਆਰ ਨਾਟ ਇਨ ਅ ਪਬਲਿਕ ਵਾਈ ਨਾਟ ਅਸਕਿੰਗ ਇਨ ਦੇ ਆਰ ਮਾਈਟ ਬੀ ਪੀਪਲ ਜੇ ਇਸ ਇਨਕਸਰਿਕ ਜਾਬ ਉਨੋ ਆਈ ਨਾਟ ਆਮ ਸੌਰੀ ਤੁਹਾਨੂੰ ਦਰਾਉਟਾ ਪੰਜਾਬ ਦਾ ਨਹੀਂ ਹੈ ਯੂ ਆਰ ਵਰਜਿੰਗ ਇਨ ਟੂ ਮਾਈ ਹਾਊਸ ਮੇਰੇ ਮੇਰੇ ਦਾ ਠਕਾ ਕਰਦੇ ਹੋ ਵੇ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ ਤੱਕਾ ਤੋਡੇ ਨਾਲ ਕੋਈ ਗੱਲ ਦੱਸੋ ਮੈਨੂੰ ਤੱਕਾ ਤਾਂ ਮੇਰੇ ਕੋਲ ਵੀਡੀਓ ਤਾਂ ਸਾਰੇ ਦੇਖ ਰਹੇ ਹੋ ਬੰਦੇ ਇਹ ਵਧੀਆ ਗੱਲ ਆ ਵੀਡੀਓ ਲੋਕੀ ਦੇਖਣਗੇ ਜੇ ਤੁਸੀਂ ਬੋਲਣ ਦਾ ਮੌਕਾ ਦੋ ਬਿਲਕੁਲ ਮੈਂ ਕਿ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਨਾਟਨ ਇਨ ਫਰੰਟ ਆਫ ਦ ਕੈਮਰਾ ਉਸੇ ਰਿਕਾਰਡ ਕਰੀ ਲੈ ਐਡਵੋਕੇਟ ਬਣਾਉਣਾ ਬਦਲੂ ਉਹਨੂੰ ਸਾਰਾ ਦੱਸਦੇ ਡਾਕਟਰ ਜੋੜੇ ਕੀ ਕਰਦਾ ਤੁਸੀਂ ਬੈਠਾ ਜਾਓ ਮੈਂ ਬੈਠਦਾ ਬੈਠੋ ਕੋਈ ਪੰਦ ਚ ਕਰਨਾ ਤੇ ਵੀਡੀਓ ਬਣਾਈ ਚੱਲੂ ਜੀ ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ ਮੀਡੀਆ ਦੀ ਬੁਲਾ ਬੁਰੇ ਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿਜੀਲੈਂਸ ਕੀ ਕਰਦੀ ਪਰਮਾਰਖਾ ਤੇ ਨਹੀਂ ਬਦਲਿਆ ਤੁਸੀਂ ਕੀ ਕਰ ਰਹੇ ਹੋ ਪਿਛਲੇ ਦਿਨਾਂ ਤੋਂ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸਕੇਲ ਮੈਂ ਜਾਪ ਤੇ ਜਵਾਬ ਜਾਪ ਤੇ ਜੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਪ ਤੇ ਝੁੰਦੇ ਨਾ ਸੁਣੋ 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 ਜੇ ਜਾਪ ਤੇ ਝੁੰਦੇ ਨਾ ਤੁਸੀਂ ਆਰਾਮਨਾਲ ਆਉਂਦੇ ਮੈਂ ਆਰਾਮਨਾਲ ਆਪਨੇ ਦਫਤਰ ਸਿਰ ਬੈਠੇ ਸਕਿਉਰਟੀ ਨੇ ਮੂਵ ਕਰਾ ਦਿੱਉ ਉਹਨੂੰ ਨਾਂ ਲੈ ਕੇ ਆ ਕਿਨੂੰ ਚਾ ਕਿਨੂੰ ਨੋਟ ਕਰਾਇਆ ਦਿਖਾ ਦਿਓ ਕਿਨੂੰ ਨੋਟ ਕਰਾਇਆ ਤੁਹਾਡੀ ਸਕਿਉਰਟੀ ਦੀ ਕੀ ਥੱਲੇ ਸੀਏ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਉਹਨੇ ਉੱਤੇ ਅਸੀਂ ਉਹਨਾਂ ਨੂੰ ਨਾਂ ਦੀ ਨਿਸ਼ਾਨਦੇਹੀ ਤਾਂ ਉਹਨਾਂ ਨੇ ਦਿੱਤੀ ਸਾਹਬ ਉੱਪਰ ਬੈਠਾ ਆ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਦਫ਼ਤਰ ਦਾ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਹਾਂ ਯੂ ਆਰ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਜਾਬਤਾ ਨਹੀਂ ਹੈ ਕਿ ਤੁਸੀਂ ਆਰਾਮ ਨਾਲ ਬੈਠੇ ਮੈਂ ਮਿਲ ਲੈਂਦਾ ਤੁਹਾਨੂੰ ਮੈਂ ਹੁਣ ਬੈਠ ਗਿਆ ਮੈਂ ਬੈਠ ਗਿਆ ਆਰਾਮ ਬੈਠ ਜਾਓ ਮੈਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਤਾਂ ਐਵੇਂ ਘਰ ਆ ਕੇ ਜਿਆਦਾ ਹਾਂ ਬੈਠੋ ਕੁਝ ਨਹੀਂ ਹੋ ਰਿਹਾ